ਮਿੱਤਰੋ, ਅੱਜ ਹੋਣ ਜਾ ਰਹੀ ਆ Motercycle ਵਾਲੀ ਬਾਜੀ ਪਿੰਡ ਚੱਕ ਅਲੀ ਸ਼ੇਰ, ਜ਼ਿਲ੍ਹਾ ਮਾਨਸਾ। ਕਬੂਤਰਬਾਜ਼ੀ ਦਾ ਵੱਡਾ ਮੁਕਾਬਲਾ, 3,27,000 ਰੁਪਿਆ ਪਹਿਲਾ ਇਨਾਮ ਆ ਤੇ Motercycle। ਮੈਦਾਨ ਸਾਰਾ ਭਰ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ? ਜਾਨਵਰ ਸੈੱਟ ਆ ਸਾਰਿਆਂ ਦੇ? ਤਾਂ ਬਈ ਅੱਜ ਆਪਾਂ ਪਿੰਡ ਪਹੁੰਚੇ ਆ ਚੱਕ ਅਲੀ ਸ਼ੇਰ। ਮਿੱਤਰੋ, ਕਬੂਤਰਬਾਜ਼ੀ ਦਾ ਵੱਡਾ ਮੁਕਾਬਲਾ ਹੋਣ ਜਾ ਰਿਹਾ ਬਈ ਚੱਕ ਅਲੀ ਸ਼ੇਰ ਬਈ। ਤੇ ਪਹਿਲਾਂ ਆਪਾਂ ਕਬੂਤਰ ਲਿਖਾਉਨੇ ਆ ਬਈ। ਤਾਂ ਬਈ 105 ਕਬੂਤਰ ਉੱਡਣੇ ਆ ਅੱਜ। ਤੇ ਇੱਧਰ ਬਈ ਕਬੂਤਰ ਲਿਖੀ ਜਾਂਦੇ ਨੇ ਤੇ ਆਪਾਂ ਕਬੂਤਰ ਲਿਖਾਉਣ ਆਏ ਆ ਬਈ। ਆਹ
ਹਰਾ ਪੋਟਾ, ਹਰੀ ਪੂਛ।
ਆਹ ਕਬੂਤਰ ਆ ਬਈ ਆਪਣਾ,
ਖੱਬਾ ਅੱਧਾ ਪੱਲਾ ਇਹਦਾ ਉੱਥੋਂ ਵਾਲਾ।
ਪਹਿਲਾਂ ਵੀ ਛੱਡਿਆ ਹੋਇਆ ਬਾਜੀ ਤੇ ਬਈ ਆਪਾਂ ਇਹ। ਲਓ ਜੀ, ਇੱਧਰ ਰੰਗ ਭਰਾਤਾ ਬਈ ਕਬੂਤਰ ਦਾ ਆਪਾਂ।
ਮੋਟਾ ਮੋਟਾ ਕਰ ਲੈਣੀ ਮੀ ਪੋਟਾ ਵੀ।
ਮਿੱਤਰੋ, ਕਬੂਤਰ ਆਪਾਂ ਲਿਖਾ ਲਿਆ ਬਈ ਆਪਣਾ ਤੇ ਹੁਣ ਦਿੰਨੇ ਆ ਬਈ ਪਾਣੀ ਇਹਨੂੰ। ਉਧਰੋਂ ਵੱਜ ਗਿਆ ਹੋਕਾ ਬਈ ਪਾਣੀ ਦੇ ਲਓ ਆਪਦੇ ਕਬੂਤਰਾਂ ਨੂੰ। ਤੇ ਹੁਣ ਬਈ ਪਾਣੀ ਦੇਣ ਲੱਗਿਆ ਆਪਾਂ ਕਬੂਤਰ ਨੂੰ। ਤੇ ਬਈ ਅੱਜ ਬਾਜੀ, ਮੈਂ ਕਹਿਣਾ ਅੱਜ ਬਈ ਕੁੰਡੀਆਂ ਦੇ ਸਿੰਗ ਫਸਣਗੇ। ਬਹੁਤ ਤਗੜੀ ਬਾਜੀ ਆ ਬਈ, ਤਗੜੇ ਤਗੜੇ ਪਲੇਅਰ ਪਹੁੰਚੇ ਨੇ। ਇੱਧਰ ਪੈਰ ਸੁੱਚੇ ਕਰਦੇ ਆ ਪਹਿਲਾਂ ਤਾਂ ਕਬੂਤਰ ਦੇ। ਬਾਕੀ ਬਈ ਇੱਧਰ ਦੇਖੋ ਭਰਿਆ ਪਿਆ ਬਈ ਸਾਰਾ ਹਨਾ ਪਾਰਕ ਗਰਾਊਂਡ। ਜਨਤਾ ਦੇਖੋ ਬਈ ਕਿੰਨੀ ਆ। 105 ਕਬੂਤਰ ਜਦੋਂ ਉੱਡਣਗੇ ਉਦੋਂ ਦੇਖਿਓ ਬਈ ਕਿਆ ਨਜ਼ਾਰਾ ਹੋਊਗਾ। ਤਾਂ ਬਈ ਨਜ਼ਾਰਾ ਆਉਣ ਵਾਲਾ ਅੱਜ ਦੀ ਬਾਜੀ ਤੇ। ਤਾਂ ਇੱਧਰ ਭਰ ਲਈ ਨਲਕੀ ਬਈ, ਆਪਣੇ ਕਬੂਤਰ ਨੂੰ ਪਾਣੀ ਦੇਵਾਂਗੇ ਆਪਾਂ। ਲੋ ਬਈ 80 ml ਪਾਣੀ ਦੇਵਾਂਗੇ ਬਈ। 40 ਦੀ ਨਲਕੀ ਭਰ ਲਈ।
ਜਮਾਂ ਜਿਵੇਂ ਤੈਨੂੰ ਦੱਸਿਆ ਮੈਂ।
ਗਿਆ ਬਈ 40 ਅੰਦਰ ਇਹਦੇ। ਤੇ ਇੱਕ ਨਲਕੀ ਹੋਰ ਦੇਵਾਂਗੇ ਬਈ ਇਹਨੂੰ। ਮਿੱਤਰੋ, ਇੱਕ ਨਲਕੀ ਹੋਰ ਭਰ ਲਈ ਬਈ, 50 ਦੀ ਭਰ ਲਈ ਬਈ, 40 ਦੀ ਪਹਿਲਾਂ ਦੇਤੀ। 50 ਤੇ 40 90 ml ਪਾਣੀ ਦੇ ਕੇ ਛੱਡਾਂਗੇ ਝੋਟੇ ਨੂੰ, ਕਹਿੰਦੇ ਪਿੰਡ ਚੱਕ।
ਜਿੰਨਾ ਲਊਗਾ ਉਹਨਾਂ ਦੇਣਾ, ਠੀਕ ਹੈ? ਪਰ ਲਊਗਾ ਠੀਕ ਹੈ, ਜਿੰਨਾ ਲਊਗਾ ਉਹਨਾਂ।
ਆਰਾਮ ਨਾਲ ਹੀ ਦੇ ਇੱਕ ਵਾਰੀ ਬਈ। ਦੇਣਾ ਬਹੁਤ ਕਰੜਾ, ਗਰਮੀ ਬਹੁਤ ਆ, 42 43 ਡਿਗਰੀ ਗਰਮੀ ਅੱਜ, ਬਹੁਤ ਜ਼ਿਆਦਾ ਗਰਮੀ ਆ ਬਈ। ਤਾਂ ਬਈ ਕਬੂਤਰ ਕਰਤਾ ਫੁੱਲ ਪਾਣੀ ਨਾਲ ਤੇ ਆਪਾਂ ਪਾਣੀ ਦੇਤਾ। ਬਾਕੀ ਇੱਧਰ ਬਾਈ ਦੇਈ ਜਾਂਦੇ ਨੇ ਸਾਰੇ ਹਨਾ। ਆਜੋ ਤੁਹਾਡਾ ਗੇੜਾ ਮਰਾ ਕੇ ਲਿਆਉਂਦੇ ਆ। ਤੇ ਕਬੂਤਰ ਇੱਧਰ ਰੱਖਤਾ ਬਈ, ਆਜੋ ਫਿਰ ਦਿਖਾ ਕੇ ਲਿਆਈਏ। ਬਾਕੀ ਇੱਧਰ ਬੈਠੇ ਬਈ ਸਾਰੇ ਭਰਾ। ਕਬੂਤਰ ਬਹੁਤ ਪਹੁੰਚੇ ਆ ਬਈ ਅੱਜ, ਬਹੁਤ ਜ਼ਿਆਦਾ ਕਬੂਤਰ ਪਹੁੰਚੇ ਨੇ। ਦੇਖੀ ਚੱਲੋ ਤੁਸੀਂ, ਲੈਣ ਦੇਖਿਓ ਕਬੂਤਰਾਂ ਦੀ। ਦੇਤਾ ਪਾਣੀ ਦੇਖੋ ਬਈ। ਬਾਕੀ ਬਈ ਇਧਰੋਂ ਦਿਖਾਉਣੇ ਆ, ਉੱਥੋਂ ਚੱਲਦੇ ਆਪਾਂ। ਦੇਖੋ ਬਈ ਸਾਰੇ ਭਰਾ ਦੇਈ ਜਾਂਦੇ ਨੇ ਪਾਣੀ।
ਬਾਕੀ ਇੱਧਰ ਬੈਠੇ ਆ ਬਈ। ਕੀ ਹਾਲ ਨੇ? ਦੇਤਾ ਪਾਣੀ? ਚਲੋ ਵਧੀਆ। ਤਾਂ ਇੱਧਰ ਬੈਠੇ ਆ, ਤਾਂ ਇੱਥੋਂ ਤੱਕ ਆ ਬਈ। ਦੇਖੋ ਆਹ ਸਾਰੀ ਲਾਈਨ ਭਰੀ ਪਈ ਆ ਬਈ, ਇੱਧਰਲੀ ਲਾਈਨ ਭਰੀ ਪਈ ਆ, ਤਾਂ ਉੱਥੋਂ ਤੱਕ ਪੂਰਾ ਫੁੱਲ ਹੋ ਰਿਹਾ ਬਈ ਪਾਰਕ। ਕਬੂਤਰੀ ਕਬੂਤਰ ਨੇ ਅੱਜ ਸਾਰੇ। ਇੱਧਰ ਚੱਲ ਪਈਆਂ ਬਈ ਮੋਹਰਾਂ, ਮੋਹਰਾਂ ਲੱਗਣੀਆਂ ਸਟਾਰਟ ਹੋ ਗਈਆਂ ਬਈ ਕਬੂਤਰਾਂ ਦੇ। ਦੇਤਾ ਬਈ ਪਹਿਲਾ ਓਲਾ ਬਈ ਪਿੰਡ ਚੱਕ ਅਲੀ ਸ਼ੇਰ ਤੋਂ ਬਈ, ਬਾਜੀ ਦਾ ਪਹਿਲਾ ਓਲਾ ਲੱਗ ਗਿਆ। 105 ਕਬੂਤਰ ਉੱਡਣੇ ਆ ਬਈ, ਓਲੇ ਤੇ ਓਲਾ ਹੋਊ, ਦੇਖੀ ਚੱਲਿਓ। ਬਾਕੀ ਹੁਣ ਆ ਬਾਈ ਦੇ ਆ ਛੱਡਤਾ, ਆ ਇੱਥੇ ਰੱਖ, ਚੱਕੋ ਬਈ, ਚੱਲ ਪਿਆ ਕੰਮ। ਲੋ ਬਈ ਇੱਧਰ ਆ ਗਿਆ, ਦੇਖੀ ਚੱਲਿਓ ਬਾਬਿਓ, ਡਾਰ ਉੜਦੀ ਤਗੜੀ ਬਾਜੀ ਆ ਬਾਬਿਓ। 3200 ਨੂੰ ਮੁੱਢ ਨੂੰ ਆ। ਛੱਡਤਾ ਬਾਈ ਨੇ। ਮੇਲਾ ਲੱਗਿਆ ਪਿਆ ਬਈ ਅੱਜ ਤਾਂ। ਲੈ ਵੀ ਬਾਜੀ ਕਹਿੰਦੇ 3.25 ਲੱਖ ਨੂੰ ਟੱਚ ਕਰਦੀ ਆ। ਪਹਿਲਾ ਨਾਮ ਮੋਟਰਸਾਈਕਲ ਆ। ਦੇ ਤਾ ਬਾਈ, ਚੱਕੋ ਬਈ ਓਲੇ ਦੇ ਤੇ। ਇੱਧਰ ਬਈ ਆਪਣਾ ਆ ਗਿਆ, ਆ ਸੀ ਬਈ ਆਪਣਾ ਕਬੂਤਰ, ਵਾਹਿਗੁਰੂ ਮਿਹਰ ਕਰੇ। ਲੈ ਬਈ ਚਾੜਤਾ ਝੋਟਾ ਹਰੇ ਪੋਟੇ ਵਾਲਾ। ਲੋ ਜੀ ਦੋ ਨੂੰ ਹੋਰ ਲਾਗੇ ਛੱਡਤੇ ਬਈ 3 4। ਲੋ ਬਈ ਛੱਡਤੇ ਤਿੰਨ ਹੋਰ। ਇੱਧਰ ਆ ਗਏ ਭਰਾ ਲਵਾ ਕੇ ਮੋਹਰ, ਛੱਡਤੇ ਬਈ, ਚੱਕ ਬਈ। ਲੈ ਵੀ ਦੋ ਨੂੰ ਹੋਰ ਲਾਗੇ। ਲੋ ਬਈ ਇੱਧਰ ਆ ਗਏ ਤਿੰਨ ਚਾਰ ਭਰਾ ਹੋਰ ਤੇ ਆ ਚੱਕ ਤੇ। ਲੋ ਜੀ ਦੇਖੋ ਫਿਰ ਓਲੇ। ਉਧਰ ਬਈ ਮੋਹਰਾਂ ਲੱਗੀ ਜਾਂਦੀਆਂ ਨੇ, ਮੋਹਰ ਲਵਾ ਕੇ ਇੱਥੇ ਆ ਕੇ ਓਲੇ ਦੇਈ ਜਾਂਦੇ ਨੇ ਬਈ ਸਾਰੇ। ਲੈ ਬਈ ਛੱਡ ਤੇ, ਚੱਕ ਬਈ।
ਚੱਲ ਕਿਤੜਿਆ।
ਹਾਂ YouTube ਤੇ ਵੀ ਆ।
ਖੜ ਜਾ ਇੱਥੇ ਆ ਜੀ ਓਏ।
ਲੋ ਬਈ ਛੱਡ ਤੇ ਤਿੰਨ ਚਾਰ ਹੋਰ ਚੱਕ ਬਈ। ਤੇ ਬਈ ਸਾਰੇ ਕਬੂਤਰਾਂ ਨੂੰ ਓਲੇ ਲੱਗ ਜਾਣ ਦੋ, ਫੇਰ ਦਿਖਾਵਾਂਗੇ ਤੁਹਾਨੂੰ ਡਾਰ 100 ਕਬੂਤਰਾਂ ਦੀ। ਛੱਡਤਾ ਬਾਈਆਂ ਨੇ ਇੱਕ। ਦੇਖੋ ਬਈ ਓਲੇ ਤੇ ਓਲਾ ਲੱਗੀ ਜਾਂਦਾ। ਆ ਗਏ ਦੋ ਤਿੰਨ ਭਰਾ ਲੈ ਕੇ। ਚੱਲ ਬਈ, ਚੱਲ ਬਈ, ਚੱਕ ਬਈ, ਛੱਡਤਾ ਬਾਈਆਂ ਨੇ। ਲੈ ਵੀ ਛੱਡਤੇ। ਲੋ ਬਈ ਤਿੰਨ ਹੋਰ ਆ ਗਏ, ਛੱਡ ਦੋ ਵੀ। ਚੱਕਤਾ ਬਈ, ਚੱਕਤਾ ਵੀ ਕੰਮ ਕਹਿੰਦੇ ਪਿੰਡ ਚੱਕਾਂ ਤੋਂ। 100 ਕਬੂਤਰ ਉੱਡਣਾ ਬਈ, 105 ਕਬੂਤਰ। ਲਓ ਜੀ 4-5 ਹੋਰ ਛੱਡਤੇ। ਦੇਖੋ ਬਈ ਡਾਰ ਦਿਖਾਉਣੇ ਆ ਬਈ, ਇਦੋਂ ਬਾਅਦ ਤੁਹਾਨੂੰ ਪਹਿਲਾਂ ਓਲੇ ਖਤਮ ਹੋ ਜਾਣ ਦੋ। ਛੱਡਤੇ ਬਈ ਦੋ ਤਿੰਨ ਹੋਰ, ਤੇ ਇੱਧਰ ਦੋ ਹੋਰ ਆ ਗਏ। ਛੱਡਤੇ ਬਈ। ਕਿਹੜਾ ਪਿੰਡ ਹੈ ਜੀ? ਠੀਕ ਆ, ਮੋਗਾ। ਬੜੀ ਦੂਰੋਂ ਮਾਰ ਮਾਰੀ ਆ ਬਈ, ਚਲੋ ਰੱਬ ਸੁੱਖ ਰੱਖੇ। ਉਹ ਬਹਿ ਗਿਆ ਬਈ ਇੱਕ ਕੰਧ ਤੇ, ਆ ਬੈਠਾ ਬਈ। ਆ ਕਬੂਤਰ ਬਈ ਓਲਾ ਦਿੰਦੇ ਸਾਰ ਬਹਿ ਗਿਆ। ਇੱਧਰ ਹੋਰ ਛੱਡਤਾ। ਇਹ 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 ਆ ਆ ਲੈ ਬਈ ਇੱਕ ਹੋਰ ਡਿੱਗ ਪਿਆ, ਉਹ ਡਿੱਗ ਪਿਆ ਬਈ, ਥੱਲੇ ਡਿੱਗ ਪਿਆ। ਹੌਲਾ ਕਰਦੇ ਬਈ ਥੋੜਾ ਜਿਹਾ। ਲੋ ਬਈ ਇੱਧਰ ਵੀ ਛੱਡਤੇ। ਇਹ ਇੱਕ ਉਹ ਡਿੱਗ ਪਿਆ ਬਈ ਕਿੱਕਰ ਤੇ, ਉਹ ਬਹਿ ਗਿਆ ਬਈ। ਲੈ ਵੀ ਫਿਰ ਘਮਾਤਾ ਬਾਈ ਨੇ। ਇੱਧਰ ਆ ਕੇ ਹੋਰ ਭਰਾ। ਦੇਖੋ ਬਈ ਫਿਰ ਉਹ ਛੱਡਤਾ ਬਾਈਆਂ ਨੇ। ਤਾਂ ਤੁਸੀਂ ਆਪ ਦੇਖੋ ਬਈ ਕਿੰਨੇ ਟਾਈਮ ਤੋਂ ਚੱਲ ਰਿਹਾ ਕੰਮ, ਕਬੂਤਰ ਨਹੀਂ ਮੁੱਕਣ ਚਾਹੀ ਜਾਂਦੇ, 100 ਤੋਂ ਉੱਤੇ ਨੇ ਮਿੱਤਰੋ ਕਬੂਤਰ। ਲੈ ਬਈ ਚੱਲ ਫਿਰ, ਜ਼ਿਆਦਾਤਰ ਹਨਾ ਦਿੱਤੇ ਗਏ ਓਲੇ, ਸਾਰੇ ਓਲੇ ਹੋ ਗਏ। ਤੇ ਬਈ ਇੱਧਰ ਦੇਖੋ ਬਈ ਜਨਤਾ ਦੇਖੋ ਬਈ ਕਿੰਨਾ ਇਕੱਠ ਅੱਜ ਪਿੰਡ ਚੱਕ ਅਲੀ ਸ਼ੇਰ, ਜ਼ਿਲ੍ਹਾ ਮਾਨਸਾ। 3200 ਨੂੰ ਮੁੱਢ ਨੂੰ ਬਾਜੀ ਉੱਡੀ ਆ ਬਈ। ਤੇ ਪਹਿਲਾ ਨਾਮ ਮੋਟਰਸਾਈਕਲ ਆ, ਦੂਜਾ ਕੂਲਰ ਤੇ ਤੀਜਾ ਬਈ ਕੱਪ। 3 ਲੱਖ ਤੋਂ ਉੱਤੇ ਨਾਮ ਆ, ਉਹ ਅੱਡ ਆ, ਮੋਟਰਸਾਈਕਲ ਅੱਡ। ਤਾਂ ਬਈ ਤਗੜੀ ਬਾਜੀ ਆ, ਤਗੜੇ ਪਲੇਅਰ ਪਹੁੰਚੇ ਨੇ ਚੋਟੀ ਦੇ, ਅੱਜ ਫਸਣਗੇ ਕੁੰਡੀਆਂ ਦੇ ਸਿੰਗ ਮਿੱਤਰੋ ਕਹਿੰਦੇ।
ਬਾਕੀ ਦਿਖਾਉਣੇ ਆ ਬਈ ਤੁਹਾਨੂੰ ਕਬੂਤਰ ਉੱਡਦੇ ਹੋਏ, ਡਾਰ ਦਿਖਾਉਣੇ ਆ। ਇੱਧਰ ਦੇਖੋ ਬਈ, ਆ ਭਰ ਗਿਆ ਬਈ ਸਾਰਾ ਆਸਮਾਨ ਕਬੂਤਰਾਂ ਦੇ ਨਾਲ। ਇੱਧਰ ਉੱਧਰ ਸਾਰੇ ਪਾਸੇ ਕਬੂਤਰ ਹੀ ਕਬੂਤਰ ਦੀਂਦੇ ਨੇ ਬਈ, ਐਨ ਜਮਾ ਪੂਰਾ ਭਰਿਆ ਪਿਆ ਬਈ ਆਸਮਾਨ। ਬਾਹਲੀ ਵੱਡੀ ਡਾਰ ਆ ਬਈ। ਮਿੱਤਰੋ, ਕਬੂਤਰ ਛੱਡ ਕੇ ਬਈ ਆਪਾਂ ਇੱਥੇ ਆ ਗਏ। ਆਕਾਸ਼ ਦੇ ਨਾਨਕਿਆਂ ਦਾ ਘਰ ਆ ਬਈ, ਤੇ ਇੱਥੇ ਬਈ ਕੋਠੇ ਤੇ ਡਾਹ ਲਏ ਆਪਾਂ ਮੰਜੇ ਨਿੰਮ ਦੇ ਥੱਲੇ, ਤੇ ਉਰੇ ਬਹਿ ਕੇ ਬਈ ਕਬੂਤਰਾਂ ਤੇ ਨਿਗਾਹ ਰੱਖਾਂਗੇ। ਹੁਣ ਦੇਖੋ ਬਈ ਡਾਰਾਂ। ਆ ਸੀ ਬਈ ਬਾਜੀ ਤੇ ਉੱਡੇ ਕਬੂਤਰਾਂ ਦੀ ਪਹਿਲੀ ਡਾਰ। ਆਹ ਡਾਰ ਦੇ ਵਿੱਚ ਨੇ ਟੋਟਲ 20 ਕਬੂਤਰ। ਇੱਕ ਡਾਰ ਆ ਸੀ, ਤੇ ਮਿੱਤਰੋ ਦੂਜੀ ਡਾਰ ਫਿਰਦੀ ਆ ਆਹਾ, ਇਹ ਅੱਡ ਫਿਰਦੀ ਆ, ਇਹਦੇ ਵਿੱਚ ਨੇ 21 22 ਕਬੂਤਰ। ਤਾਂ ਬਈ ਆਹ ਸੀ ਦੂਜੀ ਡਾਰ ਕਬੂਤਰਾਂ ਦੀ। 42 43 ਕਬੂਤਰ ਹੋ ਗਏ। ਦੋ ਡਾਰਾਂ ਦਿਖਾਤੀਆਂ ਬਈ, ਇੱਕ ਡਾਰ ਹੋਰ ਫਿਰਦੀ ਹੈਗੀ, ਉਹ ਵੀ ਦਿਖਾਉਣੇ ਆ ਤੁਹਾਨੂੰ। ਆਹ ਸੀ ਤੀਜੀ ਡਾਰ 24 ਕਬੂਤਰਾਂ ਦੀ, ਸਭ ਤੋਂ ਵੱਡੀ ਡਾਰ ਆ ਬਈ ਇਹ। ਤਾਂ ਮਿੱਤਰੋ 60 65 ਕਬੂਤਰ ਤਾਂ ਡਾਰਾਂ 'ਚ ਫਿਰਦੇ ਨੇ, ਬਾਕੀ ਬਈ ਆਹ ਫਿਰਦੇ ਆ ਦੇਖੋ, ਚਾਰ ਕਬੂਤਰ ਅੱਡ, ਦੋ ਅੱਡ, ਤਿੰਨ ਅੱਡ। ਤਾਂ ਮਿੱਤਰੋ ਬਾਜੀ ਵਾਲੇ ਸਾਰੇ ਕਬੂਤਰ ਦਿਖਾਤੇ ਤੁਹਾਨੂੰ ਜਿਹੜੇ ਆਸਮਾਨ 'ਚ ਫਿਰਦੇ ਨੇ। ਆਜੋ ਹੁਣ ਆਪਾਂ ਚੱਲਦੇ ਆਂ ਘਰੇ, ਸ਼ਾਮ ਨੂੰ ਝੱਟ ਦੇਖਾਂਗੇ। ਮਿੱਤਰੋ ਆਪਾਂ ਪਹੁੰਚ ਗਏ ਆਪਣੇ ਸੈਟਅਪ ਤੇ, ਥੋੜੇ ਮੋਟੇ ਕੰਮਕਾਰ ਸੀ ਤਾਂ ਕਰਕੇ ਆਪਾਂ ਆ ਗਏ ਬਈ। ਬਾਕੀ ਇੱਧਰ ਦੇਖੋ ਸਾਰੇ ਕਿਤੇ ਹਨਾ ਸਫਾਈ ਕਰਤੀ ਵੀਰੇ ਸੈਟਅਪ ਤੇ, ਨੈਟ ਇੱਥੋਂ ਪੱਟਤਾ। ਤੇ ਬਈ ਅੱਜ ਆਪਾਂ ਬੱਕਰੀਆਂ ਵੀ ਇੱਧਰ ਛੱਡਤੀਆਂ ਆਪਣੇ ਸੈਟਅਪ 'ਚ। ਦੇਖੋ ਬਈ ਇੱਧਰ ਛੱਡਤੀਆਂ ਬਈ ਦੋਨੇ ਬੱਕਰੀਆਂ, ਆਤਰੋ ਤੇ ਨਾਲੇ ਚਾਤਰੋ। ਉਰੇ ਬਈ ਕੰਮ ਲੋਟ ਆ ਇਹਨਾਂ ਦਾ, ਉਰੇ ਵਧੀਆ ਹਨਾ, ਦਰਵਾਜ਼ਾ ਠੰਡਾ ਹੈਗਾ, ਤੇ ਤਾਂ ਹੀ ਆਪਾਂ ਆਹ ਕੰਧ ਕਢਾਈ ਸੀ ਵੀ ਇੱਧਰ ਇੱਧਰ ਰਿਹਾ ਕਰਨਗੀਆਂ ਬੱਕਰੀਆਂ। ਤਾਂ ਵੀਰੇ ਇਹਨਾਂ ਦਾ ਵੀ ਕਰਤਾ ਮਹੂਰਤ ਅੱਜ। ਬਾਕੀ ਬਈ ਇੱਧਰ ਪਿੰਜਰਿਆਂ ਦੀ ਸੈਟਿੰਗ ਕਰਤੀ, ਡੋਲੀ ਇੱਧਰ ਲਾਤੀ, ਅਸੀਲਾਂ ਦਾ ਤੇ ਬ੍ਰਹਮਾ ਦਾ ਪਿੰਜਰਾ ਇੱਧਰ ਲਾਤਾ, ਤੇ ਇੱਧਰੋਂ ਚੰਗੀ ਤਰ੍ਹਾਂ ਸਾਫ਼ ਕਰਤਾ ਬਈ ਸਾਰਾ। ਨਾਲੇ ਬਈ ਹੁਣ ਆਪਾਂ ਕਰਦੇ ਆਂ ਆਹ ਚੂਚਿਆਂ ਦਾ ਜੁਗਾੜ ਕੋਈ। ਚੂਚੇ ਆਪਣੇ ਕੋਲੇ 30 ਹੋ ਗਏ। 30 ਤਾਂ ਆਪਣੇ ਉਹ ਚੂਚੇ ਨੇ ਜਿਹੜੇ ਆਹ ਸੈਟਅਪ ਤੇ ਨੇ, ਜਿਹੜੇ ਮਸ਼ੀਨ ਚੋਂ ਕਢਾਏ ਨੇ 14 15 ਚੂਚੇ ਉਹ ਅੱਡ ਨੇ। ਤਾਂ ਬਈ ਆ ਸਾਰੇ ਚੂਚਿਆਂ ਦਾ ਜੁਗਾੜ ਕਰਦੇ ਆ ਕੋਈ ਵੀ ਕੱਲ ਨੂੰ ਇਹਨਾਂ ਨੂੰ ਮੁਰਗੀ ਨਾਲੋਂ ਅੱਡ ਕਰਨਾ, ਤਾਂ ਬਈ ਜਿੰਨੇ ਵੀ ਚੂਚੇ ਨੇ ਸਾਰਿਆਂ ਨੂੰ ਇੱਕ ਜਗ੍ਹਾ ਤੇ ਬੰਦ ਕਰਿਆ ਕਰਾਂਗੇ। ਦੇਖੋ ਬਈ ਇਹਦੇ ਵਿੱਚ ਛੱਡ ਦਿਆ ਕਰਾਂਗੇ ਸਾਰੇ ਚੂਚੇ, ਵਧੀਆ ਗੱਲਬਾਤ ਬਣ ਜੂਗੀ। ਬਸ ਦੋ ਬਾਂਸ ਪਾ ਕੇ ਉੱਤੇ ਛੱਤ ਪਾ ਦਾਂਗੇ ਸਿਰਕੀ ਦੀ। ਮਿੱਤਰੋ ਇੱਧਰ ਕੱਢ ਲਈ ਬਈ ਖਰਗੋਸ਼ਣੀ ਤੇ ਉਹਦੇ ਬੱਚੇ, ਇਹਨਾਂ ਨੂੰ ਆਪਾਂ ਪਿਆਉਣ ਲੱਗੇ ਆਂ ਹੁਣ ਦੁੱਧ। ਤੇ ਬਈ ਆਹ ਤਿੰਨ ਬੱਚੇ ਨੇ, ਤੇ ਆਜੋ ਫਿਰ ਇਹਨਾਂ ਨੂੰ ਪਿਆਈਏ ਦੁੱਧ। ਇਹਦੇ ਕੋਲੇ ਕਰ ਦਿੰਨੇ ਆ, ਖਰਗੋਸ਼ਣੀ ਦੇ ਨਾਲ ਲਾ ਦਿੰਨੇ ਆ, ਤਾਂ ਆਪੀ ਪੀ ਲੈਣਗੇ। ਦੇਖੋ ਬਈ ਆਹ ਬਣ ਗਿਆ ਕਿਊਟੂ ਜਿਹਾ, ਇੱਕ ਆਹ ਸੀ ਬਈ ਤੇ ਇੱਕ ਆਹ ਸੀ ਤੀਜਾ। ਬਾਕੀ ਬਈ ਪਿਆਰੇ ਦੇਖੋ ਕਿੰਨੇ ਆ ਕਿਊਟ ਜੇ, ਜਮਾਂ ਵਾਈਟ ਨੇ ਬਈ, ਤਿੰਨੇ ਚਿੱਟੇ ਨੇ ਜਮਾਂ, ਜੋਜੋ ਮੋਜੋ ਦੇ ਬੱਚੇ ਨੇ ਇਹ, ਉਹਨਾਂ ਦੀ ਜਾਣਗੇ, ਉਹਨਾਂ ਵਰਗੇ ਹੋਣਗੇ ਸੋਹਣੇ ਜੇ। ਦੋ ਤਾਂ ਵਧੀਆ ਨੇ, ਇੱਕ ਥੋੜਾ ਜਿਹਾ ਲਿੱਸਾ ਇਹਨਾਂ ਚੋਂ, ਜਿਹੜਾ ਪਹਿਲ ਨੰਬਰ ਤੇ ਆ ਲਿੱਸਾ ਗਾ, ਬਾਕੀ ਉਹ ਤਾਂ ਤਕੜੇ ਆ। ਲੈ ਵੀ ਜਾ ਭਾਜਾ।
ਕੰਮ ਲੋਟ ਆ। ਮਿੱਤਰੋ, ਆਪਾਂ ਖੁੱਡਿਆਂ ਦੇ ਅੰਦਰ ਲਾਈਟਾਂ ਲਵਾਤੀਆਂ, ਫਿਟਿੰਗ ਕਰਵਾਤੀ ਬਈ। ਆਜੋ ਤੁਹਾਨੂੰ ਦਿਖਾਈਏ। ਬਿਜਲੀ ਵਾਲਾ ਮਿਸਤਰੀ ਆਇਆ ਸੀ ਤਾਂ ਵੀਰੇ ਉਹਨੂੰ ਫੋਨ ਤੇ ਦੱਸਤਾ ਸੀ, ਤਾਂ ਬਈ ਉਹ ਲਾ ਗਿਆ। ਆਜੋ ਆਪਾਂ ਚੈੱਕ ਕਰਦੇ ਹਾਂ ਕਿਵੇਂ ਲਾਈਆਂ ਨੇ। ਤਾਂ ਵੀਰੇ ਇਧਰੋਂ ਤਾਂ ਤਾਰ ਦਿੱਤੀ ਆ ਹਨਾ, ਇਹ ਕਨੈਕਸ਼ਨ ਪਾਇਆਗਾ ਤੇ ਆਹ ਆਉਂਦੀ ਆ ਬਈ, ਤੇ ਆਹ ਸੀ ਆਪਣਾ ਬੋਰਡ। ਤਾਂ ਇਹਦੇ ਵਿੱਚ ਲੱਗੂ ਬਈ ਬੱਲਬ, ਤੇ ਇਧਰ ਹਨਾ ਜਿਵੇਂ ਆਲ ਆਊਟ ਲਾਉਣੀ ਆ ਮੱਛਰਾਂ ਵਾਲੀ, ਉਹ ਲੱਗ ਜੂ, ਤੇ ਆਹ ਐਕਸਟਰਾ ਦੇਤਾ ਇੱਕ। ਬਾਕੀ ਬਈ ਆ ਜਾਂਦੀ ਆ ਪੈਪ ਦੂਜੇ ਖੁੱਡੇ 'ਚ। ਆਜੋ ਹੁਣ ਆਪਾਂ ਦੂਜਾ ਖੁੱਡਾ ਦੇਖਦੇ ਆਂ ਚੱਲ ਕੇ, ਇੱਧਰ ਦੇਖਦੇ ਆਂ ਕੀ ਲਾਇਆਗਾ। ਇਹ ਦੇਖੋ ਬਈ, ਤਾਂ ਵੀਰੇ ਇੱਕ ਬੋਰਡ ਲਾਤਾ ਇੱਧਰ, ਆ ਨਵਾਂ ਬੋਰਡ ਆ ਤੇ ਉਹ ਆਪਣੇ ਘਰੇ ਪਿਆ ਸੀਗਾ ਬਈ, ਉਹ ਉੱਧਰ ਕੰਮ ਲੈ ਲਿਆ। ਇਹਦੇ ਵਿੱਚ ਨੇ ਬਈ ਆਹ ਦੋ ਪਲੱਗ ਆਲ ਆਊਟ ਵਾਲਾ, ਆ ਇੱਕ ਐਕਸਟਰਾ ਜਿਵੇਂ ਡਰਾਇਰ ਲਾਉਣੀ ਹੁੰਦੀ ਆ ਜਦੋਂ ਕਬੂਤਰਾਂ ਦੇ ਰੰਗ ਲਾਉਣੇ ਆ ਉਦੋਂ ਕੰਮ ਦੇ ਦੂ, ਤੇ ਇੱਕ ਆਹ ਦਿੱਤਾਗਾ ਤਾਂ ਦੋ ਵਾਲਾਗਾ, ਤੇ ਆਹ ਸੀ ਬਈ ਬੱਲਬ ਵਾਲਾ। ਤਾਂ ਵੀਰੇ ਆ ਵੀ ਬਹੁਤ ਸੋਹਣਾ ਲੱਗਿਆ ਬੋਰਡ, ਘੈਂਟ ਲਾਇਆਗਾ। ਤਾਂ ਵੀਰੇ ਦੇਖੋ ਖੁੱਡੇ 'ਚ ਵੜਦੇ ਸਾਰ ਜਮਾ ਉੱਤੇ ਲਾਤੇ ਬਈ ਆਪਾਂ। ਬਾਕੀ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੇ ਬਈ ਹਨਾ ਤੁਹਾਨੂੰ ਦੋਨੇ ਬੋਰਡ। ਬਾਕੀ ਆ ਜਾਂਦੀ ਆ ਪੈਪ, ਦੇਖੋ ਐਨ ਆ ਕੰਧ ਦੇ ਨਾਲ ਨਾਲ ਲਵਾਈ ਆਪਾਂ ਵੀ ਭੈੜਾ ਨਾ ਲੱਗੇ ਹਨਾ, ਫਿਰ ਉਹ ਟੈਂਕੀ ਉੱਤੋਂ ਦੀ ਆਉਂਦੀ ਆ, ਤੇ ਟੈਂਕੀ ਉੱਤੋਂ ਦੀ ਆ ਕੇ ਤੇ ਇੱਥੇ ਬਈ ਇੱਥੋਂ ਲਿਆ ਕਨੈਕਸ਼ਨ, ਤਾਂ ਇੱਥੇ ਲਾਤਾ ਇੱਕ ਬੋਰਡ ਆਪਾਂ ਵੀ ਜਿਵੇਂ ਕੋਈ ਪੱਖਾ ਲਾਉਣਾ, ਡਰਾਇਰ ਲਾਉਣੀ ਆ, ਜੇ ਬਾਹਰ ਵੀ ਲਾਉਣੀ ਆ ਤਾਂ ਇੱਥੇ ਲਾ ਸਕਦੇ ਆ। ਤਾਂ ਵੀਰੇ ਆਹ ਟੋਟਲ ਆਪਣੇ ਖੁੱਡੇ ਦੀ ਲਾਈਟਿੰਗ ਆ, ਕਨੈਕਸ਼ਨ ਤੁਹਾਨੂੰ ਸਾਰਾ ਦਿਖਾਤਾ। ਬਾਕੀ ਤੁਸੀਂ ਦੱਸਿਓ ਬਈ ਕਿਵੇਂ ਲੱਗੇ ਤੁਹਾਨੂੰ ਆਪਣੇ ਲਾਈਟਾਂ ਵਾਲੇ ਕਨੈਕਸ਼ਨ। ਹੁਣ ਮਿੱਤਰੋ ਇੱਧਰ ਦੇਖੋ, ਇੱਧਰ ਲਵਾਤਾ ਬਈ ਆਪਾਂ ਪੱਖਾ ਰਾਵੀ ਦੇ ਉੱਤੇ ਜਮਾ, ਤੇ ਇੱਧਰ ਬਈ ਲਾਈਟਾਂ ਲਾਤੀਆਂ, ਤੇ ਆਹ ਸੀ ਇੱਕ ਲਾਈਟ ਵੱਡੀ, ਇੱਕ ਇੱਧਰ, ਤੇ ਇੱਧਰ ਪਾਤਾ ਬੋਰਡ, ਤੇ ਉਸ ਤੋਂ ਬਾਅਦ ਵੀਰੇ ਇੱਕ ਜਾਂਦੀ ਆ ਪੈਪ ਇੱਧਰ, ਇੱਕ ਲਾਤਾ ਇੱਥੇ ਹਨਾ ਬੱਲਬ। ਇਹਦਾ ਬੋਰਡ ਅੱਡ ਹੋ ਗਿਆ ਤੇ ਆਪਣੇ ਖੁੱਡਿਆਂ ਦਾ ਬੋਰਡ ਆ ਸੀ, ਇਹ ਆਪਣੇ ਆਹ ਸੈਟਅਪ ਦਾ ਬੋਰਡ ਆ, ਇੱਧਰ ਅੱਡ ਹੋ ਗਿਆ। ਆਇਆ ਬਈ ਫਿਰ ਇਹਨੂੰ ਛੱਡੀਏ, ਇਹਨੂੰ ਦੇਖ ਕੇ ਰਾਂਝਾ ਵੜ ਜੂ। ਚੱਲ ਚੱਲ ਸੈੱਟ ਬੱਚੇ ਨੂੰ, ਚਲੋ ਜੀ ਵੈਰੀ ਗੁੱਡ। ਰਾਂਝੇ ਚੱਲ ਬਈ ਤੂੰ ਵੀ ਨਾਲ ਆ ਜਾ, ਚੱਲ ਚੱਲ ਚੱਲ, ਤੇਰੀ ਹੀਰ ਅੰਦਰ ਆ, ਚੱਲ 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 ਚੱਲ, ਏ ਚੱਲ ਚੱਲ, ਜਾਊਗਾ ਜਾਊਗਾ, ਜਾਣ ਦੇ, ਚੱਲ ਚੱਲ ਅੰਦਰ ਚੱਲ, ਇੱਧਰ ਹੋਣੀ ਇੱਥੇ ਹੀ ਵੜੂਗਾ ਇਹ, ਚੱਲ ਇੱਧਰੋਂ ਉੱਚ ਵੜ ਗਿਆ ਬਈ, ਰਾਂਝਾ ਵੀ ਗਿਆ। ਲਓ ਜੀ ਦੋਨੇ ਵੜ ਗਏ ਬਈ ਆਪਦੇ ਪੂਲ 'ਚ। ਲਾਉਣ ਦੋ ਹੁਣ ਤਾਰੀਆਂ, ਲੈਣ ਦੋ ਗਰਮੀ ਦਾ ਨਜ਼ਾਰਾ, ਗਰਮੀ ਪੂਰੀ ਸਿਰੇ ਦੀ ਆ। ਨਹਾਓ ਬਈ ਇੱਥੇ। ਤਾਂ ਮਿੱਤਰੋ ਇਹਨਾਂ ਨੂੰ ਨਮਾਉਣ ਵਾਲਾ ਕੰਮ ਹੋ ਗਿਆ, ਅੰਦਰ ਛੱਡਤੀਆਂ, ਹੁਣ ਆਪੀ ਨਹਾਈ ਜਾਣਗੀਆਂ, ਵਿੱਚ ਤਾਰੀਆਂ ਲਾਈ ਜਾਣਗੀਆਂ। ਕਰੋ ਬਈ ਇੰਜੋਏ।